ਨਾ ਮੈਂ ਨਹੀਂ, ਨਾ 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 ਨਾ, ਮੈਂ ਮਰਵਾਉਣਾ ਨਹੀਂ। ਬਸ ਇੱਥੇ ਹੀ ਨਾ ਹੈ, ਇੱਥੇ ਹੀ ਨਾ ਹੈ, ਇੱਥੇ ਹੀ ਨਾ ਹੈ।
ਯਾਰ ਕਾਹਨੂੰ ਬਸ ਚੱਲ।
ਜਾਵਾਂ ਪੋਪੀ?
ਬੱਕਰੀ 28,000 ਦੀ ਲੈ ਕੇ ਜਾਓ ਜੀ।
ਫਿਰ ਕਹਿੰਦੇ ਨਾ ਸਾਡਾ ਮਾਲ ਨਹੀਂ ਵੇਚਦਾ। ਨਵਾਂ ਬੰਦਾ ਉਹੀ ਤਾਂ ਨਹੀਂ ਲਟਾਉਣਾ। ਕਿਉਂ ਤੇਲੂ ਰਾਮ ਦੀ ਹੱਟੀ ਦਾ ਜਰਦਾ ਵੀ ਜੋੜਾਂ ਵਿੱਚ ਬੈਜੂ ਜੱਟ ਦੇ।
ਉਹਦਾ ਜੋੜਾਂ 'ਚ ਹੀ ਬਹਿ ਜਾਂਦਾ ਆ।
ਉਹ ਤੂੰ ਟਿਕ ਜਾ, ਇੱਥੇ ਲੜਾਈ ਕਰੇਗਾ ਮੇਰੇ ਨਾਲ, ਪਰਾਂ ਹੁੰਦੇ ਜੇ ਤਾਂ ਸੌਦਾ ਤੂੰ ਕਰ ਓਏ ਬੌਲੇ ਜੇ ਤੇਰੀ ਏ।
ਉਹ ਯਾਰ ਤਾਇਆ ਉਹ ਨਹੀਂ, ਮਾਲ ਮੁੱਲ ਲਾਇਆ ਨਾ ਫਿਰ ਯਾਰ, ਸਾਰਿਆਂ ਨੂੰ ਪਤਾ ਬੱਕਰੀ ਕਿੱਥੇ ਬਣੂਗੀ।
ਐਸੇ ਦੀ ਆਪਣੀ ਗੱਲ।
ਦੇਖੋ
ਸਾਰਿਆਂ ਨੂੰ ਉਹਨਾਂ ਨੂੰ ਕੀ ਪਤਾ ਵਿਚਾਰਿਆਂ ਨੂੰ ਤਾਂ ਤਮਾਸ਼ਾ ਦੇਖਦੇ ਨੇ। ਨਾ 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 ਨਾ,
ਰਾਜੂ ਬੱਕਰੀ ਕਹਣੀ ਖਿਆਲ ਮਾਰ ਉਹ ਜਾ ਮਾਰ।
ਆਪਾਂ ਮੁੱਲ ਤੇਰਾ
ਸਹੀ ਲਾਈਨ ਤੇ ਆ ਜਾ, ਬੱਕਰੀ ਵੇਚ ਦੇ।
ਬੱਕਰੀ ਦਾ ਕਾਠ ਤਾਂ ਦੇਖ ਲਾ।
ਓਏ ਸਭ ਕੁਝ ਦੇਖ ਲਿਆ ਮੈਂ, ਮੈਨੂੰ ਕੀ ਦੱਸਦਾ ਤੂੰ?
ਹਾਂ ਹਾਂ, ਬਸ ਫਿਰ ਆਪਾਂ ਤੇਰੇ ਕੋਲ ਮੁੱਲ ਹੀ ਮੀਂਹ ਮੌਸਮ ਕਰਕੇ ਲੈਣ ਦੇਣ ਵਾਲਾ ਕੀਤਾ ਯਾਰ। ਆਪਾਂ ਕਿਹੜਾ ਵੀ ਮਤਲਬ ਮੜੀਕਣ ਵਾਲਾ ਮੁੱਲ ਹੀ ਨਹੀਂ ਕੀਤਾ।
19 ਦੀ ਦਿੰਨਾ?
ਨਹੀਂ ਜੀ ਨਹੀਂ, ਨਹੀਂ ਜੀ ਨਹੀਂ ਦਿੰਦਾ ਜੀ।
ਪੂਰੀ 20 ਦੀ ਦਿੰਨਾ, ਹੁਣ ਦੱਸ ਕੀ ਕਰਾਂ? ਜਾਵਾਂ ਪੋਪੀ?
ਬੱਕਰੀ 28,000 ਦੀ ਲੈ ਕੇ ਜਾਓ ਜੀ।
ਫਿਰ ਕਹਿੰਦੇ ਨਾ ਸਾਡਾ ਮਾਲ ਨਹੀਂ ਵੇਚਦਾ। ਨਵਾਂ ਬੰਦਾ ਉਹੀ ਤਾਂ ਨਹੀਂ ਲਟਾਉਣਾ।
ਉਹ ਯਾਰ ਲਟਾਉਣਾ ਤੂੰ ਸੌਦਾ ਮਾਲ ਮੁੱਲ ਦਾ ਲਾ। 20,000 ਦੀ ਏਡੀ ਬੱਕਰੀ ਕੌਣ ਦਿੰਦਾ ਇਹਦਾ ਯਾਰ?
ਯਾਰ ਇਹਦਾ ਜਮੀ ਉਹ ਹੈ, ਉਹ ਨਵੇਂ ਬੰਦੇ ਨੂੰ ਹਿਸਾਬ ਨਹੀਂ ਹਜੇ ਟੀਕਾ ਲਾਉਣ ਦਾ ਵੀ ਕਿੱਥੇ ਲਾਉਣਾ ਬੱਕਰੀ ਦੇ।
ਚੱਲ ਕੋਈ ਗੱਲ ਨਹੀਂ, ਜੇ ਨਹੀਂ ਹਿਸਾਬ ਫਿਰ
ਤੈਨੂੰ ਤਾਂ ਪਤਾ ਫਿਰ ਵੀ ਕਿੰਨੇ ਦਾ ਧਾਨਾ।
ਮੈਂ ਉੱਥੇ ਟੀਕੇ ਲਾਉਣ ਜਾਊਂਗਾ?
ਠੀਕ ਹੈ, ਕਿਉਂ ਬੱਕਰੀ ਕਹਣੀ ਖਿਆਲ ਮਾਰ ਵੀ ਇੰਨੇ ਦੀ ਆ।
ਹਾਂ ਸਹੀ ਹੈ।
ਮੈਨੂੰ ਤਾਂ ਪਤਾ, ਫਿਰ ਮੇਰੇ ਕਹੇ ਤੋਂ ਦੇ ਦੇਗਾ?
ਦਵਾਂਗੇ।
ਮੇਰੇ ਕਹੇ ਤੋਂ ਦੇ ਦੇਗਾ?
ਦਵਾਂਗੇ।
ਜੇ ਉਹੀ ਜੋੜਾਂ 'ਚ ਬਹਿ ਗਿਆ ਫਿਰ ਤਾਂ ਕੀ ਦਵਾਂਗੇ?
ਲੈ ਬਈ ਬਿਨਾਂ ਪੁੱਛ। ਕਿਉਂ ਤੇਲੂ ਰਾਮ ਦੀ ਹੱਟੀ ਦਾ ਜਰਦਾ ਵੀ ਜੋੜਾਂ ਵਿੱਚ ਬੈਜੂ ਜੱਟ ਦੇ।
ਉਹਦਾ ਜੋੜਾਂ 'ਚ ਹੀ ਬਹਿ ਜਾਂਦਾ ਆ।
ਬੈਠੂ ਓਏ।
ਹਾਂ, ਇਹ ਤੇਲੂ ਰਾਮ ਦੀ ਹੱਟੀ ਦਾ ਜਰਦਾ ਨਹੀਂ ਹੈਗਾ, ਇਹ ਦੇਬੂ ਬਾਣੀ ਦੀ ਹੱਟੀ ਦਾ ਜਰਦਾ ਹੈ।
ਹਾਂ ਹਾਂ
ਕੰਮ ਵੀ ਸਾਰਾ ਘਰ ਦਾ ਹੈ, ਕਰਦਾ ਵੀ ਆਪਦੇ ਲਈ। ਬਾਬਾ ਇਮਾਨਦਾਰੀ ਦਾ ਸਮਾਨ ਅੱਜ ਰੱਬ ਤੇ ਧਰਤੀ ਅਸਮਾਨ ਇੱਕ ਹੋਇਆ ਖੜਾ ਹੈ।
ਹਾਂ, ਇੱਕ ਹੋਇਆ ਖੜਾ।
ਪੂਰੀ 22,000 ਦੀ ਦਿਓ ਬੱਕਰੀ।
ਨਹੀਂ ਦੇਣੀ ਜੀ, ਨਹੀਂ ਦੇਣੀ। ਲੈ ਫੜ।
ਕੱਦ ਦੇਖ ਕੇ ਬੱਕਰੀ ਦੇ ਮੁੱਲ ਲਾਤਾ।
ਉਹ ਬੱਕਰੀ ਦਾ ਕੱਦ ਦੰਦੋਂ ਵੀ ਨਵੀਂ ਆ, ਦੂਜਾ ਸੂਆ ਸੂ ਅਜੇ। ਹੈਂ,
ਤਾਂ ਭਰੀ ਹੈਗੀ, ਮੈਨੂੰ ਤਾਂ ਗਿਆਨ ਹੀ ਕੋਈ ਨਹੀਂ ਆ ਰਿਹਾ।
ਜੇ ਦੰਦ ਤਾਂ ਭਰੂਗੀ ਬਾਈ ਯਾਰ, ਜੇ ਜਵਾਨ ਆ ਪੂਰੀ ਬੱਕਰੀ।
ਨਹੀਂ ਪੁੱਛੂ ਮੈਂ ਤੇ ਯਾਰ।
ਬਸ ਹੁਣ ਪੋਪੀ ਕੀ ਕਰਾਂ, ਕੀ ਕਰਾਂ?
ਬਾਬੇ ਸਹੀ ਦੱਸ ਇਹਨੂੰ ਕੀ ਕਿੰਨੇ ਦੇਣੇ, ਕਾਹਨੂੰ ਚੱਕਰਾਂ ਚ ਪੈਣੇ।
ਨਵੇਂ ਬੰਦੇ ਆਪਾਂ ਮਰਵਾਉਣੇ ਨਹੀਂ, ਬਚਾਉਣੇ ਨੇ। ਪਹਿਲਾਂ ਪਛਤਾ ਰਹੇ ਨੇ ਲੋਕ।
ਸਹੀ ਦੱਸ ਤੂੰ, ਜਮਾ ਹੀ ਸਹੀ ਦੱਸ, ਇੱਕ ਹੀ ਗੱਲ।
ਜਮਾਂ ਹੀ ਇੱਕ ਹੀ ਗੱਲ, 27,000 ਦੀ ਬੱਕਰੀ ਲੈ।
ਇਹਦਾ ਜਮੀ ਨਹੀਂ ਘਟਦਾ ਯਾਰ, ਇਹ ਬੰਦਾ ਕੋਈ।
30 ਤੋਂ 27 ਤੇ ਆ ਗਿਆ।
ਉਹ ਤੂੰ ਟਿਕ ਜਾ, ਇੱਥੇ ਲੜਾਈ ਕਰੇਗਾ ਮੇਰੇ ਨਾਲ, ਪਰਾਂ ਹੁੰਦੇ ਜੇ ਤਾਂ ਸੌਦਾ ਤੂੰ ਕਰ ਓਏ ਬੌਲੇ ਜੇ ਤੇਰੀ ਏ।
ਉਹ ਯਾਰ ਤਾਇਆ ਉਹ ਨਹੀਂ, ਮਾਲ ਮੁੱਲ ਲਾਇਆ ਨਾ ਫਿਰ ਯਾਰ, ਕਮਾਲ ਦੀ
ਐਸੇ ਦੀ ਆਪਣੀ ਗੱਲ ਨੂੰ।
ਤੂੰ ਲੜਾਈਆਂ ਕਰਨ ਉਹਨਾਂ ਮੰਡੀਆਂ ਚ ਆਉਣਾ ਇੱਥੇ।
ਗੱਲ ਆ। ਅਸੀਂ ਚੋਰੀ ਕਰਨ ਲਿਆਏ ਆ ਫਿਰ?
ਚੋਰੀ ਦੀ ਕਹਿੰਦੇ ਅਸੀਂ
ਚੋਰੀ ਦੀ ਆ, ਹੋਰ ਕੀ? ਅਸੀਂ ਵੀ ਰੁਪਈਏ ਲਾਏ ਨੇ ਇੱਥੇ।
ਕਿਹੜੇ ਲਾਏ ਨੇ ਤਾਂ ਠੋਲੂ।
ਲੈ ਹੋਰ ਬਾੜਾ ਚ ਸੁੰਨੀ ਛੱਡ ਗਿਆ ਕੋਈ ਅਗਲਾ।
ਹਾਂ ਭਾਈ, ਇਹਦੀ ਵੀਡੀਓ ਬਣ ਜਾਂਦੀ ਮਾੜੀ ਜਿਹੀ।
ਚੱਲ ਬਣਾ ਰਾਜੂ।
ਕੈਮਰੇ ਨਾ ਭਿੱਜ ਜਾਣ ਬਾਈ।
ਮਾਲ ਮੁੱਲ ਲਾ ਪੱਕਾ ਤਾਂ ਬੱਕਰੀ ਬਣੂਗੀ।
ਹੁਣ ਪੱਕਾ ਤਾਂ ਲੱਗ ਗਿਆ, ਊਂ ਤੇਰੀ ਮਰਜ਼ੀ ਹੈ
ਨਹੀਂ ਲੱਗਿਆ ਪੱਕਾ, ਨਹੀਂ ਲੱਗਿਆ। ਜੇ ਪੱਕਾ ਲੱਗਿਆ ਹੁੰਦਾ ਦੇ ਦਿੰਦੇ ਬੱਕਰੀ, ਉਹਦੀ ਕੰਨ ਫੜਾਉਂਦੇ ਤੈਨੂੰ।
ਬਾਈ। ਤੁਹਾਡੀ ਗੁੰਜਾਇਸ਼ ਹੈਗੀ ਆ, ਪੁੱਛਣੇ ਵੀ ਚਾਹੀਦੇ ਨੇ ਨਾਲ ਨੇ ਬੰਦੇ।
ਯਾਰ ਇੱਕ ਗੱਲ ਸੁਣ ਮੇਰੀ, ਬੱਕਰੀ ਕਹਣੀ ਦੇਖ।
ਚਾਹੇ ਤਾਂ ਬਾਬਾ ਲੈ ਲੈ, ਚਾਹੇ ਤੂੰ ਲੈ ਲਈ, ਜਿਹੜੇ ਦੇ ਫਿੱਟ ਆ ਉਹੀ ਰੱਖ ਲਿਓ।
ਹਾਂ
ਠੀਕ ਹੈ।
ਚੱਲ ਦੱਸ ਦੱਸ ਬਾਬੇ, ਸਹੀ ਉਹ ਦੱਸ ਦੇ ਯਾਰ, ਪਰਾਂ ਸੌਦਾ ਹੋਵੇ ਕੋਈ ਹੋਰ ਦੇਖ ਲੈਣਗੇ ਯਾਰ।
ਹਾਂ ਹਾਂ,
ਹੋਰ
ਯਾਰ ਸਾਰਿਆਂ ਨੂੰ ਪਤਾ ਬੱਕਰੀ ਕਿੱਥੇ ਬਣੂਗੀ, ਦੇਖੋ।
ਸਾਰਿਆਂ ਨੂੰ ਉਹਨਾਂ ਨੂੰ ਕੀ ਪਤਾ ਵਿਚਾਰਿਆਂ ਨੂੰ ਤਾਂ ਤਮਾਸ਼ਾ ਦੇਖਦੇ ਨੇ। ਉਹ ਤਾਂ ਵਿਚਾਰੇ ਆਪਦਾ ਤਮਾਸ਼ਾ ਦੇਖਣ ਆਏ ਨੇ। ਕਿਉਂ ਜੀ ਦੇਖਣਗੇ ਉਹਦਾ ਵਿਚਾਰੇ, ਜਦ ਲੜਾਈ ਆਪਣੀ ਹੋ ਰਹੀ ਹੈ ਬੇੜਾ ਤਾਂ ਤਮਾਸ਼ਾ ਦੇਖੂ, ਕੋਈ ਨਹੀਂ ਛਡਾਉਂਦਾ ਕਿਸੇ ਨੂੰ। ਹੁਣ ਜ਼ਮਾਨਾ ਕਿਹੋ ਜਿਹਾ ਹੋ ਗਿਆ।
ਚੱਲ ਤੂੰ ਕਰ ਯਾਰ ਨਿਬੇੜ ਪਰਾਂ।
ਕਿਉਂ ਬਈ?
ਹਾਂਜੀ ਹਾਂਜੀ।
ਮੈਨੂੰ ਵੀ ਡਰ ਲੱਗਦਾ ਪਾਰਟੀ ਬਗਾਨੀ ਵਾਲਾ ਕਦੋਂ ਸਾਰੇ ਨੇ ਡੰਡਾ ਤੇ ਅਸੀਂ ਰਾਜੂ ਨੇ।
ਚੱਲ ਕੋਈ ਗੱਲ ਨਹੀਂ, ਜੇ ਡਰ ਲੱਗਦਾ ਉਹ
ਹੁਣ ਮੈਂ ਵੀ ਸੋਚ ਕੇ ਕੰਮ ਕਰਦਾ, ਇਹ ਵੀਡੀਓ ਹੈ, ਦੁਨੀਆ ਤੋਂ ਬਚਣਾ ਪਬਲਿਕ ਤੋਂ।
ਵਧੀਆ ਰਹਿ ਗਿਆ ਹੁਣ ਤੂੰ, ਵਧੀਆ ਰਹਿ ਗਿਆ ਹੁਣ ਤੂੰ। ਹਾਂ
ਬੜੇ ਕਮੈਂਟ ਕਰਦੇ ਨੇ ਲੋਕ ਆ, ਅਸੀਂ ਸਭ ਦੇ ਸੁਣੀ ਜਾਂਦੇ ਆ।
ਚੱਲ ਤੂੰ ਇੱਧਰ ਕਰ ਨਿਬੇੜ ਯਾਰ ਪਰਾਂ, ਬੱਦਲ ਪੈ ਰਿਹਾ ਉੱਤੋਂ ਕਣੀਆਂ।
ਸਾਢੇ ਬਾਈ ਦੀ ਦੇ ਯਾਰ, ਛੱਡ ਗੱਲਾਂ। ਹੈਂ ਹੈਂ,
ਨਾ।
ਇਹਨੂੰ ਸਮਝਾ ਕੋ ਪੋਪੀ, ਤੂੰ ਉਹਦੇ ਨਾਲ ਪੀਪੀਆਰ ਹੈ ਉਹ ਪੀਆਰ
ਲੈ ਫੜੀ ਔਰ
ਬੱਕਰੀ 25,000 ਦੀ ਦਊਂਗਾ ਯਾਰ, ਚਾਹੇ ਰੁਪਿਆ ਰੁਪਿਆ ਘਟਾ ਲਓ, ਚਾਹੇ ਇੱਕੋ ਵਾਰੀ ਕਟਵਾ ਲਓ, ਬਸ ਗੱਲ ਇੱਥੇ ਨਿਬੜਦੀ ਆ। ਹਾਂ
ਕੋਈ ਕਥਾ ਨਹੀਂ ਹੈਗੀ ਵੀਰੇ, ਕਦੇ ਮਰਜ਼ੀ ਦੇਖ ਲੈ ਯਾਰ।
ਬਸ ਤੈਨੂੰ ਮੈਂ ਇੱਕ ਕਹਿ ਤੀ ਦੇਣ ਲੈਣ ਵਾਲੀ ਗੱਲ, ਹੁਣ ਤੈਨੂੰ ਮੈਂ ਸਿੱਧਾ 2000 ਰੁਪਿਆ ਤੋੜ ਕੇ ਦੱਸਿਆ ਵੀ ਇੰਨੇ ਦੀ ਬੱਕਰੀ ਦਊਂਗਾ, ਇਹ ਘੱਟ ਬੱਕਰੀ ਨਹੀਂ ਦਿੰਦਾ।
25 ਆ ਗਿਆ, 25 ਤੇ ਆ ਗਿਆ।
ਬਸ ਲਾਸਟ ਹੀ।
ਉਹਦਾ ਘਰ ਬਹੁਤਾ ਨਾ ਸਿਆਣਾ ਬਣ, ਬੱਕਰੀ ਦਿੱਤੀ ਵੇਚ, ਠੀਕ ਹੈ।
ਬੋਲ
ਪੰਜਾ ਮੈਂ ਲੈਣੀ ਲੈਣਾ ਤੇ ਇੱਥੋਂ ਪਿੱਛੋਂ ਤੂੰ ਝੁੱਗਾ ਚੱਕ ਜੀ। ਕਿਉਂ ਵੀ?
ਨਾ ਉਹ ਤਾਂ ਦਵਾਵਾਂਗੇ।
ਹਾਂ, ਕਹਿੰਦੇ ਤਾਇਆ ਮੈਂ ਕੀ ਦੇਵਾਂ ਹੁਰ। ਉਰਾਂ ਕਰ, ਬੱਕਰੀ ਵੇਚਤੀ, ਬਹੁਤਾ ਸਿਆਣਾ ਨਾ ਬਣ, ਨਾ ਮੈਂ ਤੈਨੂੰ ਬਣਨ ਦੇਵਾਂ।
ਬੋਲ
ਪੂਰੀ 23,500 ਦੀ ਆ ਹੁਣ, ਦੇ ਨਾ ਦੇ ਚਾਹੇ ਮੋੜ ਦੇ ਬਸ।
ਤਾਇਆ ਮੇਰੀ ਸੁਣ ਗੱਲ।
ਨਾ ਮੈਂ ਨਹੀਂ, ਨਾ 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 ਮੈਂ ਮਰਵਾਉਣਾ ਨਹੀਂ, ਬਸ ਇੱਥੇ ਨਾ ਹੈ, ਇੱਥੇ ਨਾ ਹੈ,
ਓਏ
8000 ਕਾਹਨੂੰ ਤੂੰ ਕਰਾਂਗੇ, ਬਸ ਚੱਲ ਨਿਬੜ
ਇੱਥੇ ਨਾ ਹੈ।
ਚੱਲ ਨਿਬੜ
ਗਈ।
ਬਈ ਥੋੜੇ ਨੇ ਰੁਪਈਏ, ਹਜੇ ਗੱਬਣ ਬੱਕਰੀਆ ਕੀ ਬਣੂ ਕਦ ਨੂੰ।
ਕਰ ਲੈ ਵੀਰੇ, ਪਾਸ ਕਰ ਲੋ।
ਘਰ ਪਾਸ ਕਰ ਕਰੇ।
ਪਾਸ ਕਰੋ ਜੀ, ਹੋਰ ਵੀ ਦੇਖਾਂਗੇ।
ਹੋਰ ਦੇਖਣੀ ਆ, ਹੋਰ ਦੇਖ।
ਦੇਖਾਂ ਵੀਰੇ ਮੈਨੂੰ ਸਿੱਧੀ ਐ ਗੱਬਣ ਹੈ ਨਾ ਹਜੇ
ਹਾਲ ਤਾਂ
ਸਹੀ ਹੈ ਜੀ। ਹਾਂ ਜੀ, ਚੇਪਾ ਹੈ, ਚੇਪ ਵੀਰੇ, ਚੇਪਾ, ਦੁੱਧ ਨਹੀਂ ਬਣਿਆ ਹਜੇ, ਨੁਕਸ ਕੋਈ ਨਹੀਂ।
ਇਹਦਾ ਥਣ ਨਾ ਵੀਰੇ ਬਰੋਬਰ ਕਰ ਜਾਂਦੀ ਹੈ, ਬੀਟਲ ਦੀ ਇਹੀ ਨਿਸ਼ਾਨੀ
ਮਾੜਾ ਰੱਖਿਓ ਫੜ ਕੇ ਜੀ ਇੱਕ ਮਿੰਟ।
ਫੜੀ ਹੋਈ ਆ, ਫੜੀ ਹੋਈ ਆ, ਚਿੱਪ ਲਾ।
ਉਹ ਕਿਹਦੀ ਟੱਕਰ ਹੈ? ਓਏ ਓਏ ਕਾਲੇ, ਓਏ ਕਾਲੇ, ਓਏ ਕਾਲੇ, ਇਹ ਕੰਮ ਨਹੀਂ ਕਰਨਾ।
ਉਹ ਕੋਈ ਗੱਲ ਨਹੀਂ।
ਚੱਲ ਕੁਛ ਨਹੀਂ, ਮੈਂ
ਨਾ ਨਾ, ਇਹ ਕੰਮ ਨਹੀਂ ਕਰਨਾ। ਖੜ ਜਾ ਭਵਾ, ਮਰ ਜਾ,
ਓਏ ਤਾਇਆ ਉਰੇ ਆ, ਉਰੇ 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 ਆ, ਉਰੇ ਆ, ਉਰੇ ਆ। ਕੁਛ ਨਹੀਂ ਹੁੰਦਾ, ਉਹ ਥੋੜੀ ਉਹਨਾਂ ਨੇ ਵੀ ਗੜਬੜ।
ਮਰ ਜਾ, ਹਟਾ ਕੇ ਤਾਂ ਆਈਏ ਯਾਰ।
ਓਏ ਕਿਹੜਾ ਲੜ ਰਹੇ ਨੇ ਉਹ?
ਆ ਗਿਆ ਮੈਂ।